ਵੀਰੇ, ਆ ਜਿਹੜਾ ਤੁਸੀਂ ਡਿਜ਼ਾਈਨ ਦੇਖਣ ਜਾ ਰਹੇ ਹੋ, ਬਹੁਤ ਹੀ ਸੋਹਣਾ ਤੇ ਬਹੁਤ ਹੀ ਪਿਆਰਾ, ਬਿਲਕੁਲ ਨਵੇਂ ਬੇਸ ਤੇ ਡਿਜ਼ਾਈਨ ਤਿਆਰ ਕਰਾਇਆ ਆਪਾਂ, ਜਿਹਦੇ ਨਾਲ ਆਹ ਦੁਪੱਟਾ ਹੈ ਮਲਟੀ ਸ਼ੇਡਡ। ਆ ਦੇਖੋ, ਵਿੱਚ ਪੱਟੀਆਂ ਦੁਪੱਟੇ ਦੀਆਂ ਰੰਗਦਾਰ ਲਾ ਕੇ ਉੱਪਰ ਵਰਕ ਕੀਤਾ ਹੋਇਆ, ਫੋਰ ਸਾਈਡਡ ਕਾਟਦਾਨੇ ਦਾ ਕੰਮ ਹੈ। ਸਾਰੀ ਬਿਲਕੁਲ ਨਵੀਂ ਤੇ ਫਰੈਸ਼ ਵੈਰਾਈਟੀ ਹੈ। ਔਰ ਰੰਗਾ ਮੈਚਿੰਗ ਦੀ ਗੱਲ ਕਰੀਏ, ਰੰਗਾ ਮੈਚਿੰਗ ਦੇ ਵਿੱਚ ਤੁਹਾਨੂੰ ਆਹ ਕੰਟਰਾਸਟ ਮਿਲਨੇ ਆ ਜਿਹੜੇ ਸਾਹਮਣੇ ਡਿਸਪਲੇ ਕੀਤੇ ਹੋਏ ਆ। ਔਰ ਰੇਟ 50% ਆਫ, 50% ਆਫ ਭਾਜੀ, 50% ਆਫ। ਆ ਦੇਖੋ ਜੀ, 17-17 ਹਜ਼ਾਰ ਵਾਲੇ 8500 ਦੀ ਰੇਂਜ 'ਚ ਬਹੁਤ ਹੀ ਹੈਵੀ ਤੇ ਸੋਹਣਾ ਸੂਟ ਸਿਰਫ 8500 ਦੀ ਰੇਂਜ 'ਚ ਮਿਲਦਾ।
ਭਾਈ, ਦੁਪੱਟਾ ਚੱਕ ਕੇ ਦਿਖਾਈਓ ਮਾੜਾ ਜਿਹਾ ਖੋਲ ਕੇ ਇਹਨੂੰ।
ਲਓ ਭਾਜੀ, ਆ ਲਓ ਫੁੱਲ ਦੁਪੱਟਾ ਖੋਲਣ ਲੱਗਿਆ ਜੀ, ਆ ਲਓ, ਆ ਆ ਗਿਆ ਦੁਪੱਟਾ ਭਾਜੀ ਇਹਦਾ।
ਬਹੁਤ ਸੋਹਣਾ ਸੂਟ ਆਇਆ ਭਾਜੀ ਇਹ।
ਤੇ ਰੇਟ ਜਿਵੇਂ ਮੈਂ ਦੱਸਿਆ, ਸਿਰਫ 8500 ਦੀ ਰੇਂਜ 'ਚ ਹੈ, 17,000 ਵਾਲਾ। ਰੰਗਾ ਮੈਚਿੰਗ ਵੀ ਬਹੁਤ ਸੋਹਣੇ ਆਏ ਹੈ। Daj vari special variety ਆ।
ਵੀਰੇ, ਕੀ ਹਾਲ ਚਾਲ ਹੈ ਤੁਹਾਡਾ? ਊਂ ਤਾਂ ਸਾਰੇ ਤੁਸੀਂ ਠੀਕ ਹੀ ਹੋਗੇ, ਪਰ ਮੇਰੇ ਤੋਂ ਕੁਝ ਨਵੀਂ ਆਈਟਮ ਆਈ ਹੈ, ਤੁਹਾਨੂੰ ਆਈਟਮ ਦਿਖਾ ਰਿਹਾ। ਆਹ ਆਰਟੀਕਲ ਦੇਖੋ, ਆਰਟੀਕਲ ਚੈੱਕ ਕਰੋ ਕਿੰਨਾ ਪਿਆਰਾ ਹੈ ਜੀ, ਬਿਲਕੁਲ ਲੇਟੈਸਟ। ਆਹ ਉੱਪਰ ਦੇਖ ਰਹੇ ਹੋ, ਇਹ ਦੁਪੱਟਾ ਹੈ ਜੀ, ਬਹੁਤ ਹੀ ਪਿਆਰਾ ਦੁਪੱਟਾ, ਬਹੁਤ ਹੀ ਸ਼ਾਨਦਾਰ ਦੁਪੱਟਾ, ਬਹੁਤ ਹੀ ਖੂਬਸੂਰਤ ਦੁਪੱਟਾ ਹੈ। ਤੇ ਆਹ ਭਾਜੀ ਇਹਦਾ ਫਰੰਟ ਗਲਾ ਹੈ ਜੀ, ਤੇ ਫਰੰਟ ਗਲਾ, ਬਾਜੂ ਅੱਡ ਹੋਣਗੇ। ਆਹ ਪਿੱਕ ਬਣੀ ਹੋਈ ਹੈ ਤੇ ਗਲੇ ਦੇ ਬਹੁਤ ਹੀ ਪਿਆਰਾ ਸਰਬੋਕਸੀ ਦਾ ਕੰਮ ਕੀਤਾ, ਬਿਲਕੁਲ ਹਟ ਕੇ ਕੰਮ ਕੀਤਾ। ਗਲਾ ਦੇਖੋ ਕਿੰਨਾ ਪਿਆਰਾ, ਘੇਰਾ ਦੇਖੋ ਕਿੰਨਾ ਪਿਆਰਾ ਹੈ। ਇਹਦੀ ਲੰਬਾਈ ਦੀ ਗੱਲ ਕਰਾਂਗੇ, ਲੰਬਾਈ ਹੈ 50। ਆਰਟੀਕਲ ਬਹੁਤ ਪਿਆਰਾ ਹੈ, ਬਹੁਤ ਹੀ ਖੂਬਸੂਰਤ। 2150 ਰੇਟ ਹੈ। 5-5 ਹਜ਼ਾਰ, 4-4 ਹਜ਼ਾਰ ਸੂਟ ਨੇ। ਜਰਾ ਨਿਗਾਹ ਮਰਾਓ ਭਾਜੀ ਕਲਰ ਦੇ, ਸਾਰੇ ਕਲਰ ਨਿਗਾਹ ਮਰਾ ਦਿਓ ਵੀਰ ਜੀ। ਬਹੁਤ ਹੀ ਸ਼ਾਨਦਾਰ ਕਲਰ ਬਣ ਕੇ ਆਏ ਮੇਰੇ ਤੋਂ। ਪਿੱਕ ਦਿਖਾ ਲਓ ਭਾਜੀ। 5-5 ਹਜ਼ਾਰ ਵਾਲੇ ਸੂਟ ਨੇ ਭਾਜੀ, ਸਿਰਫ 2150 ਰੁਪਏ ਚ, 2150 ਰੁਪਏ। ਇੰਨੇ ਸੋਹਣੇ ਸੋਹਣੇ ਕੰਮ ਜੀ, ਐਡੇ ਪਿਆਰੇ ਪਿਆਰੇ ਕਲਰ, ਬਿਲਕੁਲ ਡਿਫਰੈਂਟ ਤੇ ਹਲਕੇ, ਬਿਲਕੁਲ ਹਟ ਕੇ। ਬਾਕੀ ਦੀ ਗਲੇ ਦੀ ਗੱਲ ਕਰੀਏ, ਗਲੇ ਦੇ ਸਰਬੋਕਸੀ ਦਾ ਵਰਕ, ਸਿਪਲੀ ਦਾ ਕੰਮ ਕੀਤਾ, ਬਹੁਤ ਹੀ ਜਰੀ ਦਾ ਕੰਮ ਕੀਤਾ, ਬਹੁਤ ਹੀ ਪਿਆਰਾ ਕੰਮ ਕੀਤਾ। ਆਹ ਵੀ ਕਲਰ ਸੋਹਣਾ ਸੋਹਣਾ, ਆਹ ਵੀ ਕਲਰ ਬਹੁਤ ਸੋਹਣਾ ਹੈ। ਦੁਪੱਟੇ ਬਹੁਤ ਸੋਹਣੇ ਸਨ, ਵੱਡੀ ਗੱਲ ਹੈ, ਦੁਪੱਟੇ ਬਹੁਤ ਸੋਹਣੇ, ਦੁਪੱਟੇ ਬਹੁਤ ਸੋਹਣੇ, ਕਲਰ ਬਹੁਤ ਸੋਹਣੇ, ਆਈਟਮ ਬਹੁਤ ਪਿਆਰੀ ਹੈ, ਬਹੁਤ ਹੀ ਘੱਟ ਰੇਟਾਂ ਤੇ ਆਪਣੇ ਕੋਲੋਂ। ਹਾਂਜੀ ਵੀਰੇ, ਕੀ ਹਾਲ ਚਾਲ ਹੈ? ਊਂ ਤਾਂ ਸਾਰੇ ਤੁਸੀਂ ਠੀਕ ਹੀ ਹੋਗੇ ਗੋਠੀ ਵੜ ਵੜ। ਅੱਛਾ, ਆਪਣੇ ਵਾਸਤੇ ਕੁਝ ਥੋੜੇ ਆਈਟਮ ਲੈ ਕੇ ਆਏ ਤੁਹਾਡੇ ਵਾਸਤੇ, ਬਹੁਤ ਹੀ ਸ਼ਾਨਦਾਰ, ਬਹੁਤ ਹੀ ਪਿਆਰੀ ਤੇ ਬਹੁਤ ਹੀ ਖੂਬਸੂਰਤ ਆਈਟਮ ਹੈ ਜੀ। ਗਲਾ ਚੈੱਕ ਕਰੋ ਪਹਿਲਾਂ, ਸਰਬੋਕਸੀ ਦਾ ਕੰਮ ਚੈੱਕ ਕਰੋ ਭਾਜੀ, ਪਿੱਕ ਚੈੱਕ ਕਰੋ ਜੀ। ਬਹੁਤ ਹੀ ਸ਼ਾਨਦਾਰ ਕੱਪੜਾ ਹੈ, ਬਹੁਤ ਹੀ ਪਿਆਰਾ ਕੱਪੜਾ ਹੈ। ਬਾਜੂ ਦਾ ਕੱਪੜਾ ਅੱਡ ਹੈ, ਦੁਪੱਟਾ ਬਹੁਤ ਫੈਂਸੀ ਹੈ ਜੀ। ਆਹ ਦੁਪੱਟਾ ਹੈ ਜੀ, ਆਹ ਦੁਪੱਟਾ ਹੈ, ਆਹ ਦੁਪੱਟਾ ਸਾਈਜ਼ ਚੈੱਕ ਕਰੋ, 2.5 ਮੀਟਰ ਦੁਪੱਟਾ, ਸਰਦਾਰੀ ਦੁਪੱਟਾ, ਬਹੁਤ ਹੀ ਪਿਆਰਾ ਡਿਜ਼ਾਈਨ ਬਣਿਆ, ਬਲੋਕ ਦੀ ਡਿਜ਼ਾਈਨਿੰਗ ਬਣੀ, ਬੜੀ ਪਿਆਰੀ ਡਿਜ਼ਾਈਨਿੰਗ ਬਣੀ ਹੈ। ਲੇਟੈਸਟ ਚੀਜ਼ ਹੈ, ਬਹੁਤ ਹੀ ਸ਼ਾਨਦਾਰ ਰੇਟ ਹੈ ਭਾਜੀ 2150। ਕਲਰ ਚਾਰਟ ਬਹੁਤ ਪਿਆਰੇ ਪਿਆਰੇ ਭਾਜੀ, 2150। ਸਰਬੋਕਸੀ ਦਾ ਗਲੇ ਦੇ ਕੰਮ ਹੈ, 50 48 ਲੰਬਾਈ ਹੈ, ਸਿੱਕੇ ਵਨ ਚੀਜ਼ ਹੈ, ਫੈਂਸੀ ਆਈਟਮ ਹੈ, ਫੁੱਲ ਲੰਬਾਈ ਵਾਲੀ ਆਈਟਮ ਹੈ। ਟੀਚਰ ਲੁੱਕ ਹੈ, ਪਾਰਟੀ ਵੇਅਰ ਲੁੱਕ ਹੈ, ਹਲਕਾ ਹੈ, ਆਉਣ ਜਾਣ ਨੂੰ ਜਿੱਥੇ ਮਰਜ਼ੀ ਪਾ ਸਕਦੇ ਹੋ। ਆਰਟੀਕਲ ਚੈੱਕ ਕਰ ਦਿਓ ਤੇ ਵਰਕ ਚੈੱਕ ਕਰ ਲਓ ਭਾਜੀ। ਸਰਬੋਕਸੀ ਦਾ ਕੰਮ ਕੀਤਾ, 3 ਮੀਟਰ ਬਾਟਮ ਹੈ, ਫੁੱਲ ਲੰਬਾਈ ਹੈ, 50 ਲੰਬਾਈ ਹੈ, ਬਾਹਾਂ ਦਾ ਕੱਪੜਾ ਅੱਡ ਹੈ। ਆਰਟੀਕਲ ਬਹੁਤ ਸੋਹਣਾ, ਕਲਰ ਚਾਰਟ ਬਹੁਤ ਪਿਆਰੇ ਪਿਆਰੇ ਲੈ ਕੇ ਆਏ ਤੁਹਾਡੇ ਵਿੱਚ, ਡਿਫਰੈਂਟ ਬਿਲਕੁਲ ਹਟ ਕੇ। ਦੁਪੱਟੇ ਬਹੁਤ ਪਿਆਰੇ, ਸਾਰਿਆਂ ਨਾਲੋਂ ਵੱਡੀ ਗੱਲ ਹੈ ਦੁਪੱਟੇ, ਦੁਪੱਟਾ ਬੜਾ ਪਿਆਰਾ, ਸੂਟ ਬੜਾ ਪਿਆਰਾ। 50% ਡਿਸਕਾਊਂਟ ਤੋਂ ਜਾਂ ਘੱਟ ਸੂਟ ਲੱਗੇ ਮੇਰੇ ਤੋਂ ਜੀ, ਬਹੁਤ ਹੀ ਘੱਟ ਰੇਟ ਹੈ, 2150 ਰੁਪਏ ਦਾ ਆਰਟੀਕਲ, ਬਹੁਤ ਹੀ ਪਿਆਰਾ, ਬਹੁਤ ਹੀ ਸ਼ਾਨਦਾਰ, ਬਹੁਤ ਹੀ ਖੂਬਸੂਰਤ। ਪਰ ਆਪਾਂ ਕੁਝ ਆਈਟਮਾਂ ਤੁਹਾਡੇ ਵਾਸਤੇ ਨਵੀਆਂ ਲੈ ਕੇ ਆਏ 50% ਆਫ ਤੇ, ਬਿਲਕੁਲ ਨਵੀਆਂ ਚੀਜ਼ਾਂ, ਬਿਲਕੁਲ ਪਾਰਟੀ ਵਿੱਚ ਚੀਜ਼ਾਂ। ਬਨਾਰਸੀ, ਇੱਕ ਬਨਾਰਸੀ ਹੁੰਦੀ ਹੈ, ਇੱਕ ਸਿਮਰ ਬਨਾਰਸੀ ਹੁੰਦੀ ਹੈ। ਪਹਿਲਾਂ ਸਿਲਕ ਬਨਾਰਸੀ ਦੀ ਉਹ 1250 ਦਾ ਹੈ, ਇੱਕ ਮੇਰੇ ਤੋਂ ਸਿਮਰ ਬਨਾਰਸੀ ਆਈ ਹੈ। ਆਹ ਆਰਟੀਕਲ ਮੈਂ ਚੈੱਕ ਕਰੋ ਜੀ, ਲੰਬਾਈ ਚੈੱਕ ਕਰ ਸਕਦੇ ਹੋ, ਸਿਮਰ ਦਾ ਆਰਟੀਕਲ ਹੈ। ਬਹੁਤ ਹੀ ਪਿਆਰੇ ਪਿਆਰੇ ਕਲਰ ਨੇ ਇਹਦੇ, ਬਹੁਤ ਹੀ ਸ਼ਾਨਦਾਰ ਕਲਰ ਨੇ, ਬਹੁਤ ਹੀ ਸ਼ਾਨਦਾਰ ਕਲਰ ਨੇ ਜੀ। ਬਿਲਕੁਲ ਡਿਫਰੈਂਟ ਤੇ ਬਿਲਕੁਲ ਹਟ ਕੇ। ਜਿੰਨੇ ਤੁਹਾਨੂੰ ਕਲਰ ਦਿਖਾਊਂਗਾ ਨਾ, ਸਾਰੇ ਨਵੇਂ ਦਿਖਾਊਂਗਾ। ਆਰਟੀਕਲ ਬਹੁਤ ਪਿਆਰਾ ਦਿਖਾਊਂਗਾ ਜੀ। ਦੁਪੱਟਾ ਬਹੁਤ ਸੋਹਣਾ ਆਂਦਾ ਜੀ, ਬਹੁਤ ਹੀ ਸੋਹਣਾ ਸੂਟ ਹੈ ਜੀ। ਪਾਰਟੀ ਵੇਅਰ ਸੂਟ ਹੈ, 31, 3200 ਵਾਲਾ ਸੂਟ ਹੈ, ਆਪਣੇ ਕੋਲ ਮਿਲਣ ਜਾ ਰਿਹਾ ਹੈ ਸਿਰਫ 1550 ਰੁਪਏ ਜੀ। 1550 ਰੁਪਏ ਦਾ ਆਰਟੀਕਲ, ਬਹੁਤ ਹੀ ਸ਼ਾਨਦਾਰ ਤੇ ਬਹੁਤ ਹੀ ਪਿਆਰਾ ਤੇ ਬਹੁਤ ਹੀ ਖੂਬਸੂਰਤ ਤੇ ਬਿਲਕੁਲ ਡਿਫਰੈਂਟ ਤੇ ਬਿਲਕੁਲ ਹਟ ਕੇ ਸੂਟ ਮਿਲਣ ਜਾ ਰਿਹਾ ਸਿਰਫ 1550 ਰੁਪਏ ਦਾ। ਫੁੱਲ ਲੰਬਾਈ ਹੈ, ਫੁੱਲ ਲੰਬਾਈ ਹੈ, 3 ਮੀਟਰ ਸਲਵਾਰ ਹੈ, 2.5 ਮੀਟਰ ਦੁਪੱਟਾ, ਸਰਦਾਰੀ ਲੁੱਕ ਹੈ, ਬਗੈਰ ਵਰਕ ਤੋਂ, ਹਲਕਾ ਫੁਲਕਾ ਹੈ, ਪਾਰਟੀ ਵੇਅਰ ਹੈ। ਆਰਟੀਕਲ ਬਹੁਤ ਪਿਆਰਾ ਹੈ, ਦੁਪੱਟਾ ਬੜਾ ਪਿਆਰਾ, ਬਹੁਤ ਸੋਹਣੀ ਆਈਟਮਾਂ ਲੈ ਕੇ ਆਏ ਤੁਹਾਡੇ ਵਾਸਤੇ, ਬਹੁਤ ਹੀ ਸ਼ਾਨਦਾਰ ਤੇ ਬਹੁਤ ਹੀ ਪਿਆਰੀਆਂ, ਸਿਰਫ 1550 ਰੁਪਏ ਚ। ਦੁਪੱਟਾ ਚੈੱਕ ਕਰੋ ਭਾਜੀ, ਦੁਪੱਟਾ ਚੈੱਕ ਕਰੋ ਜੀ, ਕਿੰਨਾ ਪਿਆਰਾ ਆਰਟੀਕਲ ਹੈ, ਬਿਲਕੁਲ ਡਿਫਰੈਂਟ ਤੇ ਬਿਲਕੁਲ ਹਟ ਕੇ ਆਰਟੀਕਲ, ਬਹੁਤ ਹੀ ਸ਼ਾਨਦਾਰ ਕਲਰ ਆਏ ਨੇ। ਜਿੰਨੇ ਵੀ ਕਲਰ ਆਏ ਨੇ, ਸਾਰੇ ਨਵੇਂ ਆਏ ਜੀ। ਜਿੰਨੇ ਵੀ ਕਲਰ ਆਏ ਨੇ, ਕਲਰ ਚੈੱਕ ਕਰ ਸਕਦੇ ਹੋ, ਬਹੁਤ ਹੀ ਪਿਆਰੇ ਪਿਆਰੇ ਕਲਰ ਹੈ, ਬਹੁਤ ਹੀ ਸ਼ਾਨਦਾਰ ਕਲਰ ਹੈ। ਦੁਪੱਟੇ ਬੜੇ ਪਿਆਰੇ ਨੇ ਜੀ। ਜੇ ਆਪਾਂ ਦੁਪੱਟੇ ਦੀ ਗੱਲ ਕਰ ਰਹੇ ਹਾਂ, ਦੁਪੱਟਾ ਬਹੁਤ ਸ਼ਾਨਦਾਰ ਹੈ। 1550 ਰੁਪਏ ਸੂਟ ਹੈ ਵੀਰ ਜੀ, ਬਹੁਤ ਹੀ ਘੱਟ ਰੇਟਾਂ ਤੇ ਬਹੁਤ ਹੀ ਪਿਆਰੇ ਪਿਆਰੇ ਕਲਰ ਤੁਹਾਡੇ ਵਾਸਤੇ ਲੈ ਕੇ ਆਏ ਸਿਰਫ 1550 ਰੁਪਏ ਚ। 3100, 3200, 3300 ਮਾਲ ਸਿਰਫ 1550 ਰੁਪਏ। ਫੁੱਲ ਦੇ ਕਲਰ ਭਾਜੀ, ਸਿਰਫ 1550 ਰੁਪਏ, ਫੈਂਸੀ ਦੁਪੱਟੇ ਨਾਲ। ਆਰਟੀਕਲ ਬਹੁਤ ਪਿਆਰਾ, ਬਿਲਕੁਲ ਡਿਫਰੈਂਟ ਤੇ ਬਿਲਕੁਲ ਹਟ ਕੇ। ਸਾਰੇ ਕਲਰ ਨਵੇਂ ਹੈ ਜੀ, ਸਾਰੇ ਦੁਪੱਟੇ ਫੈਂਸੀ ਹੈ, ਸਿਰਫ 1550 ਰੁਪਏ ਚ। ਆਰਟੀਕਲ ਬਹੁਤ ਪਿਆਰਾ ਹੈ, ਬਿਲਕੁਲ ਹਟ ਕੇ ਹੈ। ਸਭ ਸੋਹਣੇ ਸੋਹਣੇ ਕਲਰ ਨੇ, ਬਹੁਤ ਹੀ ਪਿਆਰੇ ਪਿਆਰੇ ਡਿਜ਼ਾਈਨ ਹੈ। ਡਿਜ਼ਾਈਨ ਚੈੱਕ ਕਰ ਸਕਦੇ ਹੋ, ਫੁੱਲ ਲੰਬਾਈ ਹੈ। ਵੀਡੀਓ ਅੱਛੀ ਲੱਗੀ, ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਕਮੈਂਟ ਕਰ ਦਿਓ। ਧੰਨਵਾਦ ਜੀ।